ਤਲਵੰਡੀ ਸਾਹਿਬ, ਪੱਤਰਕਾਰਾਂ ਨੂੰ ਕਿਉਂ ਧਮਕਾ ਰਹੇ ਹੋ ਜੀ?
ਮੈਂ ਦੱਸ ਕਿਉਂ ਧਮਕਾਊਂਗਾ? ਤੁਸੀਂ ਮੇਰੇ ਲਾਗੇ ਖੜੇ ਜੇ, ਭਰਾ ਪੱਤਰਕਾਰ ਮੇਰੇ, ਅਸੀਂ ਪੱਤਰਕਾਰਾਂ ਨਾਲ ਸਾਂਝ ਹੈ ਸਾਡੀ, ਪੱਤਰਕਾਰ ਸਾਡਾ ਸਾਰਾ ਕੁਝ ਆ। ਉਹ ਇੱਕ ਬੰਦਾ ਸੀ ਜਿਹਨੂੰ ਆਪਾਂ, ਮੈਂ ਪੱਤਰਕਾਰ ਨਹੀਂ ਕਹਿੰਦਾ ਜੀ, ਪੱਤਰਕਾਰੀ ਦਾ ਇੱਕ ਸਿਧਾਂਤ ਆ, ਪੱਤਰਕਾਰੀ ਪਵਿੱਤਰ ਕਿੱਤਾ ਏ। ਉਹ ਬੰਦਾ ਪੱਤਰਕਾਰੀ ਦੇ ਉੱਤੇ ਕਲੰਕ ਆ, ਅਖੌਤੀ ਪੱਤਰਕਾਰ ਕਹਿ ਲਓ, ਪੱਤਰਕਾਰੀ ਨੂੰ ਥੱਲੇ ਸੁੱਟ ਰਿਹਾ ਵਾ, ਪੱਤਰਕਾਰੀ ਦੇ ਮਿਆਰ ਨੂੰ, ਉਹਨੂੰ ਬੋਲਣ ਦਾ ਨਹੀਂ ਪਤਾ। ਤੂੰ ਕੌਣ ਹੁੰਦਾ, ਤੂੰ ਕਿਉਂ ਬੋਲਦਾ? ਇਹ ਕਿਹੜੇ ਪੱਤਰਕਾਰ ਦੀ ਭਾਸ਼ਾ ਵਾ? ਕਿਹੜੀ ਡਿਗਰੀ ਦੇ ਵਿੱਚ, ਕਿਹੜੇ ਸਰਟੀਫਿਕੇਟ ਤੇ ਲਿਖਿਆ ਵਾ ਵੀ ਪੱਤਰਕਾਰ ਇਦਾਂ ਬੋਲੇ? ਉਹ ਪੱਤਰਕਾਰਾਂ ਨੂੰ ਮੈਂ ਕਹਿੰਦਾ ਵੀ ਉਹਦਾ ਬਾਈਕਾਟ ਕਰ ਦਿਓ। ਨਾ ਯਾਰ, ਇੰਨੀ ਨਫ਼ਰਤ, ਉਹ ਮਾਲਕ ਨੇ ਵਡਿਆਈ ਦੇਣੀ ਆ। ਤੇਰੇ ਚੈਨਲ ਨੂੰ 50 ਵਿਊ ਨਹੀਂ ਹੁੰਦੇ, ਤੂੰ ਸਾਨੂੰ ਸੁੱਟ ਲੇਗਾ? ਕਰਦੇ ਬਾਈਕਾਟ ਸਾਡਾ। ਅਸੀਂ ਕਹਿੰਦੇ ਆ, ਮੈਂ ਤੇਰਾ ਬਾਈਕਾਟ ਕਰਦਾ ਹੀ, ਮੈਂ ਪਹਿਲਾਂ ਵੀ ਤੇਰੇ ਨਾਲ ਕੋਈ ਇੰਟਰਵਿਊ ਨਹੀਂ ਕੀਤੀ। ਯਾਰ ਤੂੰ ਪੱਤਰਕਾਰ ਹੈ ਹੀ ਨਹੀਂ, ਤੂੰ ਪੱਤਰਕਾਰਾਂ ਤੇ ਕਲੰਕ ਆ।
ਤੁਹਾਡੇ 'ਚ ਤਾਂ ਉਸ ਪੱਤਰਕਾਰ 'ਚ ਕਿਹੜੇ ਸਵਾਲ ਨੂੰ ਲੈ ਕੇ ਜਿਹੜੀ ਬਹਿਸ ਹੁੰਦੀ ਸੀਗੀ ਜੀ?
ਆਂਦਾ ਤੁਸੀਂ ਅੱਜ ਫੇਰ ਚੋਣਾਂ ਲੜਨ ਆ ਗਏ ਜੇ, ਪਹਿਲਾਂ ਜਿੱਤੇ, ਪਹਿਲਾਂ ਕੀ ਕੀਤਾ? ਯਾਰ ਇਹ ਕੌਣ ਹੁੰਦਾ? ਇਹਨੇ ਭਗਵੰਤ ਮਾਨ ਆਇਆ ਕੱਲ, ਉਹਨੂੰ ਸਵਾਲ ਕੀਤਾ ਵੀ 4 ਲੱਖ ਬੰਦੇ ਨੇ ਵੋਟ ਪਾਈ, ਤੁਸੀਂ ਬੰਦਾ ਕਿਉਂ ਨਹੀਂ ਛੱਡਿਆ? ਉਹਨੂੰ ਸਵਾਲ ਕੀਤਾ ਵੀ ਫੰਡ ਕਿਉਂ ਨਹੀਂ ਰਿਲੀਜ਼ ਕੀਤਾ ਐਮਪੀ ਦਾ? ਅਸੀਂ ਬਿਨਾਂ ਫੰਡ ਤੋਂ ਯਾਰ ਸੇਵਾ ਕਰ ਰਹੇ ਸੰਗਤ ਦੇ ਸਹਿਯੋਗ ਦੇ ਨਾਲ। ਭਗਵੰਤ ਮਾਨ ਨੂੰ ਸਵਾਲ ਨਹੀਂ ਹੋਇਆ ਤੇ ਆ ਕੇ ਸਾਡੇ ਬਜ਼ੁਰਗਾਂ ਬਾਪੂ ਨੂੰ ਕਹਿੰਦਾ ਵੀ ਤੁਸੀਂ ਹੁਣ ਚੋਣਾਂ ਲੜਨ ਆ ਗਏ ਜੇ, ਪਹਿਲਾਂ ਕੀ ਕੀਤਾ ਜੀ?
ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ ਕਿਹਾ ਜੀ ਉਹਨਾਂ ਨੇ।
ਇਹ ਭਾਸ਼ਾ ਕੋਈ, ਆਹੋ ਇਹ ਪਿਤਾ ਜੀ ਨੂੰ ਕਿਹਾ, ਇਹ ਕੋਈ ਭਾਸ਼ਾ ਪੱਤਰਕਾਰ ਦੀ ਬੋਲਣ ਦੀ? ਬਹੁਤ ਮੈਂ ਨਾ ਦੁੱਕੀ ਤਿੱਕੀ ਵਿਰੋਧ ਕਰੀ ਜਾਂਦੇ, ਕਿਸੇ ਦਾ ਅੱਜ ਸਪਸ਼ਟੀਕਰਨ ਦਿੱਤਾ, ਆਹ ਸੰਗਤ ਕਰਕੇ ਬਸ ਅੱਜ ਸਪਸ਼ਟੀਕਰਨ ਦਿੱਤਾ ਵਾ। ਕੌਣ ਛਵੀ ਖਰਾਬ ਕਰ ਸਕਦਾ ਉਸ ਮਾਲਕ ਤੋਂ ਬਿਨਾ? ਕੌਣ ਛਵੀ? ਜੇ ਮੰਨ ਲਓ ਕੋਈ ਕਵੇ ਵੀ ਮੇਰੇ ਚੈਨਲ ਤੇ 50-60 ਵਿਊ ਹੁੰਦੇ ਆ, ਮੈਂ ਕਿਸੇ ਦੇ ਖਿਲਾਫ, ਇਹਨੇ ਪਹਿਲਾਂ ਵੀ ਪਾਈ ਸੀ, ਇੱਕ ਬੀਬੀ ਬੋਲੀ ਸਾਡੇ ਖਿਲਾਫ, ਨਿਹੰਗ ਕਿਸੇ ਨੇ ਬੁਲਾਈ, ਕਿੱਡੀ ਕੁ ਛਵੀ ਖਰਾਬ ਕਰ ਲਈ। ਉਹ ਮਾਲਕ ਨੇ ਛਵੀ ਬਣਾਉਣੀ ਆ, ਉਹਨੇ ਛਵੀ ਬਣਾਉਣੀ ਆ, ਉਹਨੇ ਥੱਲੇ ਸੁੱਟਣਾ ਵਾ, ਉਹਨੇ ਲਾਜ ਪੱਤ ਰੱਖਣੀ ਆ। ਲਾ ਲੇ ਜ਼ੋਰ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਗੁਰੂ ਪਾਤਸ਼ਾਹ ਦੀ ਓਟ ਦੇ ਨਾਲ ਕਰ ਲੇ ਛਵੀ ਖਰਾਬ, ਕਿੰਨੀ ਕੁ ਕਰਦਾ। ਉਹ ਮਾਲਕ ਦੀ ਓਟ ਆ, ਸੰਗਤ ਦਾ ਪਿਆਰ ਨਾਲ ਆ ਯਾਰ।
ਤੇ ਤੁਹਾਡੇ 'ਚ ਸਹਿਣਸ਼ੀਲਤਾ ਹੁੰਦੀ, ਤੁਸੀਂ ਲਿਆਕਤ ਦੇ ਨਾਲ ਤੁਸੀਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਵਾਬ ਦੇ ਸਕਦੇ ਸੀ।
ਤੇ ਲਿਆ ਆਪਾਂ ਸਿਮਰਨ ਭਰਾ ਮੇਰੇ ਆ, ਲਿਆਕਤ ਦੇ ਨਾਲ ਮੈਂ ਕਿਹਾ ਵੀ ਅਸੀਂ ਜ਼ਮੀਨ ਪੱਧਰੀ ਕਰਾਉਂਦੇ ਆ, ਅਸੀਂ ਬੰਨ ਬੰਨਦੇ, ਤੇ ਉਹਨੇ ਅੱਗੋਂ ਮੈਨੂੰ ਕਹਿੰਦਾ ਤੂੰ ਕੌਣ ਹੁੰਨਾ?
ਮਤਲਬ ਉਹ ਲੜਨ ਦੇ ਮੂਡ 'ਚ ਹੀ ਆਇਆ ਸੀ ਜੀ।
ਉਹ ਯਾਰ ਪਰਸਨਲੀ ਰੰਜਿਸ਼ ਉਹਦੀ ਮੇਰੇ ਨਾਲ, ਨਫ਼ਰਤ ਰੱਖਦਾ, ਭਾਊ ਨਾਲ ਵੀ ਆ, ਮੇਰੇ ਨਾਲ ਵੀ ਆ, ਚਮਕੌਰ ਨਾਲ ਵੀ ਆ, ਪਤਾ ਨਹੀਂ ਕਾਹਦੀ ਰੰਜਿਸ਼ ਆ। ਅਸੀਂ ਤੇ ਕਦੀ ਇਹਨੂੰ ਜਾਣਦੇ ਵੀ ਨਹੀਂ, ਵੇਖਿਆ ਵੀ ਨਹੀਂ। ਇਹ ਕਿਸੇ ਉਹਨਾਂ ਹੋਰਾਂ ਦੇ ਮਗਰ ਲੱਗ ਕੇ ਸਾਡੇ ਨਾਲ ਨਫ਼ਰਤ ਰੱਖਦਾ ਵਾ।
ਪੱਤਰਕਾਰਾਂ ਨੂੰ ਚਾਹ ਪਾਣੀ ਨਹੀਂ ਦਿੰਦੇ ਤੁਸੀਂ?
ਇਹ ਪਹਿਲਾਂ ਆਇਆ ਇੱਕ ਦੋ ਵਾਰੀ ਪੱਤਰਕਾਰੀ, ਆਏ ਮੈਨੂੰ 1000 ਦੇ ਦੇ, ਮੈਨੂੰ 500 ਦੇ ਦੇ, ਐਡੀਟਰ ਦਾ ਖਰਚਾ ਦੇ ਦੇ, ਐਦਾਂ ਦੀਆਂ ਗੱਲਾਂ ਮਾਰੇ। ਮੈਂ ਕਿਹਾ ਪਹਿਲਾ ਪੱਤਰਕਾਰ ਵੇਖਿਆ ਗੁਰੂਆ, ਨਹੀਂ ਤੇ ਪੱਤਰਕਾਰ ਤੇ ਆਪ ਗੱਡੀ 'ਚ ਚੱਲ ਕੇ ਆਉਂਦੇ ਆ, ਉਹਨਾਂ ਦਾ ਕਿੱਤਾ ਆਪ ਕਵਰਿੰਗ ਕਰਦੇ। ਕਿਹੜਾ ਪੱਤਰਕਾਰ ਪੈਸੇ ਮੰਗਦਾ? ਕੋਈ ਨਹੀਂ ਮੰਗਦਾ। ਇਹ ਉਹ ਪੱਤਰਕਾਰ ਆ ਜਿਹੜੇ 500 ਹਜ਼ਾਰ ਵਾਲੇ ਆ ਤੇ ਆਂਦੇ ਬਾਈਕਾਟ ਕਰਨਾ। ਗੁਰੂ ਉਹ ਮਾਲਕ ਬੈਠਾ ਵਾ। ਜਿਹੜੇ ਲੋਕ ਤਲਵੰਡੀ ਨੂੰ ਪਿਆਰ ਕਰਦੇ ਸੀ ਨਾ, ਉਹਨਾਂ ਲੋਕਾਂ ਨੂੰ ਮੇਰੇ ਤੇ ਯਕੀਨ ਆ, ਉਹਨਾਂ ਲੋਕਾਂ ਨੂੰ ਵਿਸ਼ਵਾਸ ਆ, ਉਹ ਉਦਾਂ ਹੀ ਪਿਆਰ ਕਰਦੇ ਆ, ਉਹ ਸੰਗਤ ਉਦਾਂ ਹੀ ਪਿਆਰ ਕਰਦੀ, ਉਹ ਨਹੀਂ ਭੱਜਦੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ SDTV ਦੇਖ ਰਹੇ ਹੋ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਬੀਤੀ ਕੱਲ ਮਨਦੀਪ ਸਿੰਘ ਜਿਹੜੇ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਨੇ ਤਰਨਤਾਰਨ ਵਿਧਾਨ ਸਭਾ ਹਲਕੇ ਤੋਂ ਜ਼ਿਮਨੀ ਚੋਣ ਲਈ, ਜਦੋਂ ਉਹ ਨਾਮਜ਼ਦਗੀ ਪੱਤਰ ਦਾਖਲ ਕਰਨ ਜਾਂਦੇ ਹੈ ਤਾਂ ਪੱਤਰਕਾਰਾਂ ਦਾ ਰਜਿੰਦਰ ਸਿੰਘ ਤਲਵੰਡੀ ਦੇ ਨਾਲ ਰੌਲਾ ਪੈਂਦਾ ਹੈ। ਤਾਂ ਇਹ ਕਿਹਾ ਜਾ ਰਿਹਾ ਸੋਸ਼ਲ ਮੀਡੀਆ ਤੇ ਕਿ ਪੱਤਰਕਾਰਾਂ ਨੂੰ ਰਜਿੰਦਰ ਸਿੰਘ ਤਲਵੰਡੀ ਨੇ ਧਮਕਾਇਆ ਹੈ। ਤਾਂ ਵਾਰਸ ਪੰਜਾਬ ਦੇ ਜਥੇਬੰਦੀ ਤੋਂ ਸਾਡੇ ਨਾਲ ਭਾਈ ਰਜਿੰਦਰ ਸਿੰਘ ਤਲਵੰਡੀ ਨੇ, ਤਾਂ ਇਹਨਾਂ ਤੋਂ ਹੀ ਪੁੱਛਦੇ ਵੀ ਭਾਈ ਇਹ ਪੱਤਰਕਾਰਾਂ ਨੂੰ ਕਿਉਂ ਧਮਕਾ ਰਹੇ ਨੇ। ਤਲਵੰਡੀ ਸਾਹਿਬ, ਪੱਤਰਕਾਰਾਂ ਨੂੰ ਕਿਉਂ ਧਮਕਾ ਰਹੇ ਹੋ ਜੀ?
ਜੀ ਪੱਤਰਕਾਰਾਂ ਨਾਲ ਮੇਰਾ ਰੌਲਾ ਨਹੀਂ ਪਿਆ। ਮੈਂ ਦੱਸ ਕਿਉਂ ਧਮਕਾਊਂਗਾ? ਤੁਸੀਂ ਮੇਰੇ ਲਾਗੇ ਖੜੇ ਜੇ, ਭਰਾ ਪੱਤਰਕਾਰ ਮੇਰੇ, ਅਸੀਂ ਪੱਤਰਕਾਰਾਂ ਨਾਲ ਸਾਂਝ ਹੈ ਸਾਡੀ, ਪੱਤਰਕਾਰ ਸਾਡਾ ਸਾਰਾ ਕੁਝ ਆ। ਉਹ ਇੱਕ ਬੰਦਾ ਸੀ ਜਿਹਨੂੰ ਆਪਾਂ, ਮੈਂ ਪੱਤਰਕਾਰ ਨਹੀਂ ਕਹਿੰਦਾ ਜੀ, ਪੱਤਰਕਾਰੀ ਦਾ ਇੱਕ ਸਿਧਾਂਤ ਆ, ਪੱਤਰਕਾਰੀ ਪਵਿੱਤਰ ਕਿੱਤਾ ਏ। ਉਹ ਬੰਦਾ ਪੱਤਰਕਾਰੀ ਦੇ ਉੱਤੇ ਕਲੰਕ ਆ, ਅਖੌਤੀ ਪੱਤਰਕਾਰ ਕਹਿ ਲਓ, ਪੱਤਰਕਾਰੀ ਨੂੰ ਥੱਲੇ ਸੁੱਟ ਰਿਹਾ ਵਾ, ਪੱਤਰਕਾਰੀ ਦੇ ਮਿਆਰ ਨੂੰ, ਉਹਨੂੰ ਬੋਲਣ ਦਾ ਨਹੀਂ ਪਤਾ।
ਉਹ ਕਹਿੰਦੇ Rajinder ਸਿੰਘ ਤਲਵੰਡੀ ਨੂੰ ਨਹੀਂ ਬੋਲਣ ਦਾ ਪਤਾ, ਤੁਸੀਂ ਕਹਿ ਰਹੇ ਹੋ ਕਿ ਪੱਤਰਕਾਰ ਨੂੰ ਨਹੀਂ ਬੋਲਣ ਦਾ ਪਤਾ ਜੀ। ਹੁਣ ਪਤਾ ਕਿਹਨੂੰ ਹੈ ਜੀ ਬੋਲਣ ਦਾ?
ਗੱਲ ਕੀ ਹੋਈ ਕੱਲ, ਸਵਾਲ ਪੁੱਛ ਰਹੇ ਬੜੀ ਤਲਖੀ ਦੇ ਨਾਲ, ਮਤਲਬ ਬੰਦੇ ਦੀ ਬੇਇੱਜ਼ਤੀ ਕਰ ਰਹੇ ਸੀ। ਬਾਪੂ ਤਰਸੇਮ ਸਿੰਘ ਜੀ ਸਾਡੇ ਸਤਿਕਾਰਯੋਗ ਆ, ਉਹਨਾਂ ਦੀ ਬੇਇੱਜ਼ਤੀ ਕਰਨਾ ਚਾਹ ਰਹੇ ਸੀ। ਤੇ ਜਦੋਂ ਮੈਂ ਜਵਾਬ ਤੇ, ਹੁਣ ਵੇਖੋ ਪੱਤਰਕਾਰ ਦਾ ਕੰਮ ਆ ਜਵਾਬ ਲੈਣਾ, ਮੈਂ ਤੁਹਾਨੂੰ ਜਵਾਬ ਦਿੰਦੇ, ਤੁਸੀਂ ਜਵਾਬ ਲਓਗੇ, ਤੁਸੀਂ ਇਹ ਥੋੜ੍ਹੀ ਕਹੋਗੇ ਤੂੰ ਕੌਣ ਹੁੰਦਾ ਤੇ ਤੂੰ ਕਿਉਂ ਬੋਲਦਾ। ਇਹ ਭਾਸ਼ਾ ਪੱਤਰਕਾਰੀ ਦੀ ਵੀ ਤੂੰ ਕੌਣ ਹੁੰਦਾ, ਤੂੰ ਕਿਉਂ ਬੋਲਦਾ, ਇਹ ਕਿਹੜੇ ਪੱਤਰਕਾਰ ਦੀ ਭਾਸ਼ਾ ਵਾ? ਕਿਹੜੀ ਡਿਗਰੀ ਦੇ ਵਿੱਚ, ਕਿਹੜੇ ਸਰਟੀਫਿਕੇਟ ਤੇ ਲਿਖਿਆ ਵਾ ਵੀ ਪੱਤਰਕਾਰ ਇਦਾਂ ਬੋਲੇ? ਉਹ ਪੱਤਰਕਾਰਾਂ ਨੂੰ ਮੈਂ ਕਹਿੰਦਾ ਵੀ ਉਹਦਾ ਬਾਈਕਾਟ ਕਰ ਦਿਓ।
ਉਹ ਕਹਿੰਦੇ ਇਹਨਾਂ ਦਾ ਬਾਈਕਾਟ ਕਰੋ, ਬਾਹਰਲਾ ਮੀਡੀਆ ਬੁਲਾ ਲਓ।
ਨਹੀਂ ਕਹਿੰਦੇ, ਉਹ ਇੱਕ ਬੰਦੇ ਨੇ ਸਾਰੇ ਪੱਤਰਕਾਰਾਂ ਨੂੰ ਗੁੰਮਰਾਹ ਕਰਤਾ ਵੀ ਰਜਿੰਦਰ ਤਲਵੰਡੀ। ਉਹ ਮੇਰੀ ਤੇ ਪੱਤਰਕਾਰਾਂ ਨਾਲ ਸਾਂਝ ਆ, ਮੇਰੀਆਂ ਇੰਟਰਵਿਊਆਂ ਪਈਆਂ ਵਾ, ਮੇਰਾ ਸਾਰਾ ਕੁਝ ਪਿਆ। ਪੱਤਰਕਾਰਾਂ ਨੂੰ ਤੇ ਮੈਂ ਐ ਜੱਫੀ ਪਾ ਕੇ ਮਿਲਦਾ ਵਾਂ ਐਦਾਂ, ਕਿਉਂਕਿ ਪੱਤਰਕਾਰ ਸਾਡਾ ਸਾਰਾ ਕੁਝ ਆ। ਸੋ ਵੇਖੋ, ਇਹ ਉਹ ਇੱਕ ਬੰਦੇ ਨੇ ਪਹਿਲਾਂ ਵੀ ਸਾਡੇ ਖਿਲਾਫ ਪਰਸਨਲੀ ਉਹ ਰੰਜਿਸ਼ ਰੱਖਦਾ, ਪਤਾ ਨਹੀਂ ਕਾਹਦੀ ਨਫ਼ਰਤ ਰੱਖਦਾ ਸਾਡੇ ਖਿਲਾਫ, ਪਤਾ ਨਹੀਂ ਕਾਹਦਾ ਜ਼ਹਿਰ ਆ। ਭਾਊ ਦੇ ਲਈ ਵੀ ਜ਼ਹਿਰ ਆ, ਮੇਰੇ ਲਈ ਵੀ ਜ਼ਹਿਰ ਆ, ਚਮਕੌਰ ਲਈ ਵੀ ਜ਼ਹਿਰ ਆ। ਉਹ ਬੰਦਾ ਇੰਨਾ ਜ਼ਹਿਰ ਰੱਖਦਾ ਵਾ ਤੇ ਪੱਤਰਕਾਰੀ ਦਾ ਕਿੱਤਾ ਭੁੱਲ ਜਾਂਦਾ ਵਾ, ਆਪਣੇ ਆਪ ਨੂੰ ਭੁੱਲ ਜਾਂਦਾ ਵੀ ਮੈਂ ਪੱਤਰਕਾਰ ਆ। ਕਹਿੰਦਾ ਤੂੰ ਕੌਣ ਬੋਲਦਾ, ਤੂੰ ਕੌਣ ਹੁੰਨਾ, ਤੂੰ ਕਿਉਂ ਆਇਆ? ਇਹ ਭਾਸ਼ਾ ਵਾ ਕੋਈ? ਪਹਿਲਾਂ ਬਾਪੂ ਨੂੰ ਗਲਤ ਬੋਲ ਰਿਹਾ, ਮੁੜ ਕੇ ਮੈਂ ਜਵਾਬ, ਹੁਣ ਪੱਤਰਕਾਰ ਦਾ ਕੰਮ ਜਵਾਬ ਦੇਣਾ। ਮੈਂ ਕਿਹਾ ਵੀ ਅਸੀਂ ਸੇਵਾ ਕਰ ਰਹੇ ਹਾਂ, ਸਾਡਾ ਕੈਂਪ ਚੱਲਿਆ ਇੰਨਾ ਚਿਰ ਹਨਾ, ਸੰਗਤ ਦਾ ਸਹਿਯੋਗ ਆ ਸਾਨੂੰ, ਅਸੀਂ ਪੈਲੀ ਵੀ ਕਰਾ ਰਹੇ ਹਾਂ, ਅਸੀਂ ਬੰਨ ਵੀ ਬੰਨ ਰਹੇ ਹਾਂ, ਸਾਰਾ ਕੁਝ ਅਸੀਂ ਸੋਸ਼ਲ ਮੀਡੀਆ ਤੇ ਅਪਲੋਡ ਕਰ ਰਹੇ ਹਾਂ, ਤੇ ਤੂੰ ਸਾਡੇ ਤੋਂ ਜਵਾਬ ਲੈ। ਕਹਿੰਦਾ ਤੂੰ ਕੌਣ ਹੁੰਦਾ ਬੋਲਣ ਵਾਲਾ? ਤੁਸੀਂ ਇਦਾਂ ਕਹੋਗੇ? ਪੱਤਰਕਾਰ ਦਾ ਕੰਮ ਜਵਾਬ ਲੈਣਾ। ਸੋ ਉਹਨੇ ਮੁੜ ਕੇ ਦੂਜੇ ਪੱਤਰਕਾਰਾਂ ਨੂੰ ਗੁੰਮਰਾਹ ਕੀਤਾ। ਮੈਂ ਜਦੋਂ ਉਹਨੇ ਇਦਾਂ ਦੀਆਂ ਪੋਸਟਾਂ ਪਾਈਆਂ, ਮੈਂ ਕਹਿੰਦਾ ਵੀ ਤੂੰ ਯਾਰ ਚਾਰ ਛੱਲੜਾਂ ਕਿਸੇ ਤੋਂ ਲੈ ਕੇ ਤੇ ਤੂੰ ਇੰਨਾ ਜ਼ਹਿਰ ਉਗਲਦੇ ਆ ਜਾਂ ਨਫ਼ਰਤ ਉਗਲਦੇ ਆ, ਜੇ ਨਹੀਂ ਵੀ ਲਈਆਂ ਨਫ਼ਰਤ ਤੇ ਹੈ ਨਾ ਤੇਰੇ ਕੋਲ, ਪੱਤਰਕਾਰੀ ਦਾ ਮਿਆਰ ਤਾਂ ਨਹੀਂ, ਪੱਤਰਕਾਰੀ ਦਾ ਸਿਧਾਂਤ ਨਹੀਂ, ਤੂੰ ਇੱਕ ਨਿਰਪੱਖ ਪੱਤਰਕਾਰ ਤਾਂ ਨਹੀਂ ਨਾ ਹੈਗਾ। ਸੋ ਮੁੜ ਕੇ ਇਹਨੇ ਦੂਜੇ ਪੱਤਰਕਾਰਾਂ ਨੂੰ ਗੁੰਮਰਾਹ ਕੀਤਾ, ਤੁਹਾਡੇ ਵਰਗੇ ਭਰਾਵਾਂ ਨੂੰ, ਵੀ ਰਜਿੰਦਰ ਤਲਵੰਡੀ ਸਾਰਿਆਂ ਨੂੰ ਹੀ ਕਹਿ ਰਿਹਾ। ਉਹ ਜਿੰਨੇ ਵੀ ਉੱਥੇ ਚੈਨਲ ਸੀ ਆ, ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵਾ, ਸਾਰੇ ਮੇਰੇ ਸਤਿਕਾਰਯੋਗ ਆ, ਇੱਕ ਇਹਨੂੰ ਛੱਡ ਕੇ। ਤੇ ਇਹ ਤੋਂ ਪੁੱਛੋ ਵੀ ਸਵਾਲ ਕਿੱਦਾਂ ਕਰੀਦੇ, ਇਹ ਤੋਂ ਪੁੱਛੋ ਵੀ ਭਾਸ਼ਾ ਕੀ ਹੁੰਦੀ ਪੱਤਰਕਾਰ ਦੀ, ਪੱਤਰਕਾਰੀ ਦਾ ਕਿੱਤਾ ਪਵਿੱਤਰ ਆ, ਪੱਤਰਕਾਰੀ ਦੇ ਸ਼ਬਦ ਪਵਿੱਤਰ ਹੋਣੇ ਚਾਹੀਦੇ, ਪੱਤਰਕਾਰੀ ਦੀ ਭਾਸ਼ਾ ਪਵਿੱਤਰ ਹੋਣੀ ਚਾਹੀਦੀ ਆ, ਪੱਤਰਕਾਰੀ ਸਭ ਤੋਂ ਉੱਪਰਲੇ ਪੀਕ ਲੈਵਲ ਦਾ ਕਿੱਤਾ ਵਾ। ਵੇਖੋ, ਪੱਤਰਕਾਰੀ ਸਾਡੇ ਨਾਲ ਸਾਰਾ ਕੁਝ, ਜਿੰਨੇ ਵੀ ਚੈਨਲ ਆਏ ਸੀ ਉਹਨਾਂ ਦੇ ਅੱਗੇ ਮੇਰਾ ਸਿਰ ਝੁਕਦਾ, ਪਰ ਇਹਦੀ ਵੇਖੋ ਇੰਨਾ ਜ਼ਹਿਰ ਯਾਰ, ਇੰਨੀ ਨਫ਼ਰਤ।
ਉਹ ਮਾਲਕ ਨੇ ਵਡਿਆਈ ਦੇਣੀ ਆ। ਤੇਰੇ ਚੈਨਲ ਨੂੰ 50 ਵਿਊ ਨਹੀਂ ਹੁੰਦੇ, ਤੂੰ ਸਾਨੂੰ ਸੁੱਟ ਲੇਗਾ? ਕਰਦੇ ਬਾਈਕਾਟ ਸਾਡਾ। ਅਸੀਂ ਕਹਿੰਦੇ ਆ ਮੈਂ ਤੇਰਾ ਬਾਈਕਾਟ ਕਰਦਾ ਹੀ, ਮੈਂ ਪਹਿਲਾਂ ਵੀ ਤੇਰੇ ਨਾਲ ਕੋਈ ਇੰਟਰਵਿਊ ਨਹੀਂ ਕੀਤੀ। ਯਾਰ ਤੂੰ ਪੱਤਰਕਾਰ ਹੈ ਹੀ ਨਹੀਂ, ਤੂੰ ਪੱਤਰਕਾਰਾਂ ਤੇ ਕਲੰਕ ਆ। ਸੋ ਅਸੀਂ ਵੇਖੋ ਵੀ ਪੱਤਰਕਾਰਾਂ ਨੂੰ ਚਾਹੀਦਾ ਇਹ ਬੰਦੇ ਨੂੰ ਜਾਂ ਤੇ ਸਮਝਾ ਲੈਣ ਜਾਂ ਇਹਦਾ ਬਾਈਕਾਟ ਕਰ ਦੇਣ। ਵੇਖੋ ਮੈਂ ਸਾਰੇ ਪੱਤਰਕਾਰ ਅਸੀਂ ਪ੍ਰੈਸ ਨੋਟ ਦਿੰਨੇ ਆ, ਸਾਡੀ ਉਹਨਾਂ ਨਾਲ ਸਾਂਝ ਆ, ਸਾਡੇ ਗਰੁੱਪ ਬਣੇ ਆ, ਅਸੀਂ ਪੱਤਰਕਾਰਾਂ ਦਾ ਬਹੁਤ ਸਤਿਕਾਰ ਕਰਦੇ ਆ, ਮਾਣ ਤਾਣ ਕਰਦੇ ਆ। ਪਰ ਕੁਝ ਕੁ ਸਰਕਾਰਾਂ ਦਾ ਜ਼ੋਰ ਆ ਨਾ, ਸਾਰਾ ਕੁਝ ਸਾਮ ਜਾਮ ਡੰਡ ਭੇਦ ਸਾਰਾ ਕੁਝ ਲਾ ਰਹੇ ਨਾ, ਸਰਕਾਰਾਂ ਦਾ ਜ਼ੋਰ ਆ, ਕੁਝ ਕੁ ਬੰਦੇ ਉਹਨਾਂ ਦੀ ਬੋਲੀ ਬੋਲਦੇ ਆ। ਸੋ ਇੱਕ ਦੋ ਬਸ ਇਹ ਜਿਨ੍ਹਾਂ ਦਾ ਮੈਂ ਗੱਲ ਕਰ ਰਿਹਾ। ਸੋ ਸਾਰੇ ਸਤਿਕਾਰਯੋਗ ਜਿੰਨੇ ਵੀ ਪੱਤਰਕਾਰ ਆ, ਬਸ ਆ ਇੱਕੇ ਪੱਤਰਕਾਰ ਦਾ ਰੌਲਾ ਵਾ। ਅਰਸ਼ ਫੋਨ ਫੜਾਈ, ਮੈਂ ਪੋਸਟ ਵਿਖਾਵਾਂ।
ਅੱਛਾ ਬਾਈ ਜੀ, ਕਿਹੜੇ ਸਵਾਲ ਨੂੰ ਲੈ ਕੇ ਜਿਹੜੀ ਤਲਖੀ ਵਧੀ ਤੁਹਾਡੇ 'ਚ ਤਾਂ ਉਸ ਪੱਤਰਕਾਰ 'ਚ, ਕਿਹੜੇ ਸਵਾਲ ਨੂੰ ਲੈ ਕੇ ਜਿਹੜੀ ਬਹਿਸ ਹੁੰਦੀ ਸੀਗੀ ਜੀ?
ਆਂਦਾ ਤੁਸੀਂ ਅੱਜ ਫੇਰ ਚੋਣਾਂ ਲੜਨ ਆ ਗਏ ਜੇ, ਪਹਿਲਾਂ ਜਿੱਤੇ ਪਹਿਲਾਂ ਕੀ ਕੀਤਾ? ਯਾਰ ਇਹ ਕੌਣ ਹੁੰਦਾ? ਇਹਨੇ ਭਗਵੰਤ ਮਾਨ ਆਇਆ ਕੱਲ, ਉਹਨੂੰ ਸਵਾਲ ਕੀਤਾ ਵੀ 4 ਲੱਖ ਬੰਦੇ ਨੇ ਵੋਟ ਪਾਈ, ਤੁਸੀਂ ਬੰਦਾ ਕਿਉਂ ਨਹੀਂ ਛੱਡਿਆ? ਉਹਨੂੰ ਸਵਾਲ ਕੀਤਾ ਵੀ ਫੰਡ ਕਿਉਂ ਨਹੀਂ ਰਿਲੀਜ਼ ਕੀਤਾ ਐਮਪੀ ਦਾ? ਅਸੀਂ ਬਿਨਾਂ ਫੰਡ ਤੋਂ ਯਾਰ ਸੇਵਾ ਕਰ ਰਹੇ ਸੰਗਤ ਦੇ ਸਹਿਯੋਗ ਦੇ ਨਾਲ। ਭਗਵੰਤ ਮਾਨ ਨੂੰ ਸਵਾਲ ਨਹੀਂ ਹੋਇਆ ਤੇ ਆ ਕੇ ਸਾਡੇ ਬਜ਼ੁਰਗਾਂ ਬਾਪੂ ਨੂੰ ਕਹਿੰਦਾ ਵੀ ਤੁਸੀਂ ਹੁਣ ਚੋਣਾਂ ਲੜਨ ਆ ਗਏ ਜੇ, ਪਹਿਲਾਂ ਕੀ ਕੀਤਾ ਜੇ?
ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ ਕਿਹਾ ਜੀ ਉਹਨਾਂ ਨੇ?
ਇਹ ਭਾਸ਼ਾ ਕੋਈ ਆਹੋ, ਇਹ ਪਿਤਾ ਜੀ ਨੂੰ ਕਿਹਾ, ਇਹ ਕੋਈ ਭਾਸ਼ਾ ਪੱਤਰਕਾਰ ਦੀ ਬੋਲਣ ਦੀ ਵੀ ਤੁਸੀਂ ਹੁਣ ਚੋਣਾਂ ਲੜਨ ਆ ਗਏ ਜੇ, ਪਹਿਲਾਂ ਕੀ ਕੀਤਾ ਜੇ? ਇਹ ਯਾਰ ਕਿਹੜੀ ਭਾਸ਼ਾ ਪੱਤਰਕਾਰ ਦੀ? ਪਿਆਰ, ਸਤਿਕਾਰ, ਸ਼ਬਦ, ਭਾਸ਼ਾ ਬੜੀ ਜੇ ਕਿੱਤਾ ਉੱਚਾ ਨਾ, ਪਵਿੱਤਰ ਹੈ ਨਾ, ਭਾਸ਼ਾ ਵੀ ਪਵਿੱਤਰ ਚਾਹੀਦੀ ਹੈ। ਜਦੋਂ ਇਦਾਂ ਤਲਖੀ ਜੀ ਨਾਲ ਪਿਆ ਨਾ, ਮੇਰੇ ਤੋਂ ਨਹੀਂ ਜਰਿਆ ਜਾਂਦਾ, ਗੁੱਸਾ ਨਹੀਂ ਜਰਿਆ ਜਾਂਦਾ ਵੀਰੇ।
ਗੁੱਸਾ ਆ ਗਿਆ।
ਪੱਤਰਕਾਰੀ ਦਾ ਯਾਰ ਕਿੱਤਾ ਵਾ, ਪੱਤਰਕਾਰਾਂ ਨੂੰ ਵੀ ਗੁੱਸਾ ਆਉਣਾ ਚਾਹੀਦਾ ਹੈ। ਲਾਗੇ ਜਿਹੜੇ ਕੁਝ ਪੱਤਰਕਾਰ ਸੀ ਉਹ ਵੀ ਹੈਰਾਨ ਹੁੰਦਾ ਸੀ ਇਹਦੇ ਵੱਲ ਵੇਖ ਕੇ ਵੀ ਕਿੱਦਾਂ ਦੇ ਸਵਾਲ ਕਰ ਰਿਹਾ ਵਾ, ਲਾਗੇ ਵਾਲੇ ਪੱਤਰਕਾਰ ਵੀ। ਸੋ ਉਦੋਂ ਫਿਰ ਮੈਂ ਇਹਨੂੰ ਜਵਾਬ ਹੀ ਦਿੱਤਾ, ਮੈਂ ਕੁਝ ਨਹੀਂ ਕਿਹਾ, ਨਾ ਮੈਂ ਗਾਲ ਕੱਢੀ, ਨਾ ਮੈਂ ਗੁੱਸੇ ਹੋਇਆ, ਨਾ ਮੈਂ ਨਫ਼ਰਤ, ਬਸ ਜਵਾਬ ਦਿੱਤਾ। ਤੇ ਮੈਂ ਕਿਹਾ ਜੀ ਅਸੀਂ ਆਹ ਸੇਵਾ ਕਰ ਰਹੇ ਹਾਂ, ਅਸਾਂ ਬੰਨ ਦੀ, ਕੈਂਪ ਦੀ, ਪੈਲੀ ਕਰਾਉਣ ਦੀ।
ਕੀ ਕਿਹਾ ਜੀ ਤੁਸੀਂ?
ਮੈਨੂੰ ਕਹਿੰਦਾ ਤੂੰ ਕੌਣ ਹੁੰਨਾ ਬੋਲਣ ਵਾਲਾ, ਤੂੰ ਕਿਉਂ ਆਇਆ ਵਿੱਚ? ਯਾਰ ਇਹ ਤੇ ਗੈਂਗਸਟਰ ਬੰਦਾ, ਇਹ ਬਦਮਾਸ਼ ਬੰਦਾ, ਇਹ ਪੱਤਰਕਾਰ, ਪੱਤਰਕਾਰੀ ਦੀ ਭਾਸ਼ਾ ਇਹ ਵੀ ਤੂੰ ਕੌਣ ਹੁੰਨਾ ਬੋਲਣ ਵਾਲਾ। ਵਿਖਾਈ ਆਹ ਵੇਖੋ, ਆਹ ਪੋਸਟਾਂ ਪਾਉਣ ਦਿਆ, ਇਹ ਅਕਾਲੀ ਦਲ ਵਾਰਸ Punjab ਵਾਲੇ ਤਰਲੇ ਮਾਰ ਰਹੇ।
ਪੜ੍ਹ ਕੇ ਦੱਸ ਦਿਓ ਜੀ।
ਲਿਖਿਆ ਵੀ ਅਕਾਲੀ ਦਲ ਵਾਰਸ Punjab ਦੇ ਔਖਾ ਹੋਇਆ ਇਸ ਪਾਰਟੀ ਵਾਸਤੇ, ਅਜੇ ਜਿਮਨੀ ਚੋਣ 2027 ਚ ਆ ਤੇ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭਣ ਦੇ, ਤਰਲੇ ਮਾਰਨ ਦੇ। ਯਾਰ ਇੰਨਾ ਯਾਰ ਇਹ ਕਿਹੜੀ ਪੱਤਰਕਾਰੀ ਆ? ਤਰਲੇ ਸ਼ਬਦ ਕਿੱਥੋਂ ਯਾਰ, ਕੀ ਇਹ ਪੱਤਰਕਾਰੀ ਹੈ? ਤੁਸੀਂ ਇਦਾਂ ਦਾ ਕਰਦੇ ਜੇ ਕੰਮ?
ਅੱਛਾ, ਤੁਹਾਡੇ ਤੇ ਇਹ ਇਲਜ਼ਾਮ ਲੱਗਦੇ ਨੇ, ਉਹ ਕਹਿੰਦੇ ਵੀ ਇਹ ਕਹਿੰਦੇ ਵੀ ਪੈਸੇ ਲੈ ਕੇ ਵਿਕਿਆ ਹੋਇਆ, ਕਿਹਨੇ ਪੈਸੇ ਦਿੱਤੇ, ਤੁਹਾਡੇ ਸਾਹਮਣੇ ਦਿੱਤੇ, ਇਹ ਗੱਲ ਉਹ ਕਹਿੰਦੇ ਆ ਜੀ। ਤੁਸੀਂ ਪੈਸਿਆਂ ਦਾ ਜਾਂ ਚਾਰ ਛਿੱਲੜਾਂ ਦੀ ਕਿਉਂ ਗੱਲ ਕੀਤੀ ਜੀ?
ਉਹ ਬੰਦੇ ਮਿੱਤਰਾ ਭਾਸ਼ਾ ਤੋਂ ਪਤਾ ਲੱਗ ਜਾਂਦਾ, ਬੰਦਾ ਅੱਖ ਤੋਂ ਪਹਿਚਾਣ ਲਈਦਾ ਵਾ। ਤੈਨੂੰ ਪਤਾ ਲੱਗ ਜਾਣਾ ਵੀ ਬੰਦਾ ਕਿਹਦੀ ਬੋਲੀ ਬੋਲਦਾ ਵਾ। ਤੁਸੀਂ ਰੋਜ਼ ਵਿਚਰਦੇ ਜੇ, ਪਤਾ ਨਹੀਂ ਲੱਗਦਾ ਕਿਤੇ? ਸਾਨੂੰ ਪਤਾ ਉਸੇ ਵੇਲੇ ਪਤਾ ਲੱਗਦਾ ਵਾ, ਇਹੋ ਜਿਹੇ ਆਹ ਪੋਸਟਾਂ ਤੋਂ ਪਤਾ ਨਹੀਂ ਲੱਗਦਾ, ਇਹਦੇ ਸਵਾਲਾਂ ਤੋਂ ਪਤਾ ਨਹੀਂ ਲੱਗਣ ਡਿਆ ਕਿਹਦੀ ਬੋਲੀ ਬੋਲਦਾ ਵਾ। ਸੋ ਸਾਨੂੰ ਪਤਾ ਵਾ ਜਿਨ੍ਹਾਂ ਦੀ ਬੋਲੀ ਬੋਲਦੇ ਆ ਨਾ, ਸਾਰਾ ਪਤਾ ਵਾ, ਪੱਤਰਕਾਰ ਨਹੀਂ ਆਏ, ਪੱਤਰਕਾਰੀ ਦੇ ਨਾਂ ਤੇ ਕਲੰਕ ਆ। ਇਹ ਇੱਕ ਪੱਤਰਕਾਰ ਨੇ ਸਾਰੇ ਪੱਤਰਕਾਰਾਂ ਨੂੰ ਗੁੰਮਰਾਹ ਕਰਕੇ ਰੌਲਾ ਪਵਾਇਆ ਵਾ। ਉਹ ਦੂਜੇ ਪੱਤਰਕਾਰ ਭਰਾ ਸਾਡੇ, ਅਸੀਂ ਉਹਨਾਂ ਨੂੰ ਸੱਦਦੇ ਆ, ਪ੍ਰੈਸ ਕਾਨਫਰੰਸਾਂ ਹੁੰਦੀਆਂ, ਪ੍ਰੈਸ ਨੋਟ ਦਈਦੇ ਆ, ਗਰੁੱਪ ਬਣੇ WhatsApp ਦੇ, ਉਹਨਾਂ ਨਾਲ ਕਾਲ ਹੁੰਦੀ, ਉਹਨਾਂ ਨਾਲ ਸਾਂਝਾਂ ਹੁੰਦੀਆਂ, ਉਹਨਾਂ ਨਾਲ ਚਾਹ ਪਾਣੀ ਪੀਦਾ, ਉਹਨਾਂ ਨਾਲ ਜੱਫੀਆਂ ਪੈਂਦੀਆਂ।
ਮਤਲਬ ਇਹ ਤੁਹਾਡੀ ਛਵੀ ਖਰਾਬ ਕਰਨ ਵਾਸਤੇ ਜਿਹੜਾ ਸਾਰਾ ਕੰਮ ਕੀਤਾ ਗਿਆ ਜੀ।
ਉਹ ਬੜੇ ਆਏ ਵੀਰੇ, ਬਹੁਤ ਨੇਕੀ ਵਰਗੇ ਉੱਥੇ ਨਿਊਜ਼ੀਲੈਂਡ ਬੈਠੇ, ਉਹ ਵਿਰੋਧ ਕਰੀ ਜਾਂਦੇ ਆ, ਬਹੁਤ ਮੈਂ ਨਾ ਦੁੱਕੀ ਤਿੱਕੀ ਵਿਰੋਧ ਕਰੀ ਜਾਂਦੇ। ਕਿਸੇ ਦਾ ਅੱਜ ਸਪਸ਼ਟੀਕਰਨ ਦਿੱਤਾ, ਆਹ ਸੰਗਤ ਕਰਕੇ ਬਸ ਅੱਜ ਸਪਸ਼ਟੀਕਰਨ ਦਿੱਤਾ ਵਾ। ਕੌਣ ਛਵੀ ਖਰਾਬ ਕਰ ਸਕਦਾ? ਉਸ ਮਾਲਕ ਤੋਂ ਬਿਨਾਂ ਕੌਣ ਛਵੀ? ਜੇ ਮੰਨ ਲਓ ਕੋਈ ਕਵੇ ਵੀ ਮੇਰੇ ਚੈਨਲ ਤੇ 50-60 ਵਿਊ ਹੁੰਦੇ ਆ ਤੇ ਮੈਂ ਕਿਸੇ ਦੇ ਖਿਲਾਫ, ਇਹਨੇ ਪਹਿਲਾਂ ਵੀ ਪਾਈ ਸੀ, ਇੱਕ ਬੀਬੀ ਬੋਲੀ ਸਾਡੇ ਖਿਲਾਫ, ਨਿਹੰਗ ਕਿਸੇ ਨੇ ਬੁਲਾਈ, ਕਿੱਡੀ ਕੁ ਛਵੀ ਖਰਾਬ ਕਰ ਲਈ? ਨਹੀਂ ਕਰ ਯਾਰ, ਉਹ ਮਾਲਕ ਨੇ ਛਵੀ ਬਣਾਉਣੀ ਆ, ਉਹਨੇ ਛਵੀ ਬਣਾਉਣੀ ਆ, ਉਹਨੇ ਥੱਲੇ ਸੁੱਟਣਾ ਵਾ, ਉਹਨੇ ਲਾਜ ਪੱਤ ਰੱਖਣੀ ਆ। ਲਾਲੇ ਜ਼ੋਰ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਗੁਰੂ ਪਾਤਸ਼ਾਹ ਦੀ ਓਟ ਦੇ ਨਾਲ ਕਰ ਲੈ ਛਵੀ ਖਰਾਬ ਕਿੰਨੀ ਕੁ ਕਰਦਾ। ਉਹ ਮਾਲਕ ਦੀ ਓਟ ਆ, ਸੰਗਤ ਦਾ ਪਿਆਰ ਨਾਲ ਆ ਯਾਰ।
ਅੱਛਾ, ਤੁਹਾਡੇ ਸੀਨੀਅਰ ਲੀਡਰ ਉੱਥੇ ਖੜੇ ਸੀਗੇ ਜਦੋਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਸੀਗੇ ਤੁਸੀਂ ਜਾਂ ਪ੍ਰੈਸ ਦੇ ਰੂਬਰੂ ਹੋਣ ਜਾ ਰਹੇ ਸੀਗੇ, ਪੱਤਰਕਾਰ ਵਿੱਚੋਂ ਕਈ ਇਹ ਕਹਿੰਦੇ ਸੀ ਵੀ ਭਾਈ ਇਹਨਾਂ ਨੂੰ ਅਕਲ ਸਿਖਾਓ। ਤੁਹਾਨੂੰ ਕਿਸੇ ਨੇ ਅਕਲ ਨਹੀਂ ਸਿਖਾਈ ਜੀ?
ਅਕਲ ਕਾਹਦੀ ਵੀਰੇ? ਅਕਲ ਤੇ ਉਹਨੂੰ ਸਿਖਾਓ, ਕੀ ਕਹਿੰਦਾ ਵਾ, ਤੁਸੀਂ ਆ ਗਏ ਚੋਣ ਲੜਨ, ਪਹਿਲਾਂ ਤੁਸੀਂ ਕੀ ਕੀਤਾ ਜੇ? ਉਹ ਗੁਰੂਆ ਸਵਾਲ ਆ। ਮੈਂ ਕਹਿੰਦਾ ਅਕਲ ਸਿੱਖ ਓਏ। ਤੁਸੀਂ ਪੱਤਰਕਾਰ ਜੇ, ਤੁਸੀਂ ਜਾ ਕੇ ਕਿਤੇ ਬਹਿ ਕੇ ਆਏ ਉਹਦੇ ਕੋਲ, ਉਹਨੂੰ ਕਿ ਬੰਦਾ ਬਣ, ਪੱਤਰਕਾਰ ਬਣ, ਗੈਂਗਸਟਰ ਨਾ ਬਣ, ਬਦਮਾਸ਼ ਨਾ ਬਣ। ਪੱਤਰਕਾਰੀ ਦਾ ਕਿੱਤਾ ਵੇਖ, ਪੱਤਰਕਾਰੀ ਦਾ ਮਿਆਰ ਵੇਖ, ਪੱਤਰਕਾਰੀ ਦਾ ਸਿਧਾਂਤ ਵੇਖ।
ਅੱਛਾ।
ਕਿਉਂ ਯਾਰ ਸਾਰੇ ਪੱਤਰਕਾਰਾਂ ਤੇ ਕਲੰਕ ਲਾ ਰਿਹਾ? ਕਿਉਂ ਸਾਰੇ ਪੱਤਰਕਾਰਾਂ ਨੂੰ ਗੁੰਮਰਾਹ ਕਰ ਰਿਹਾ? ਕਿਉਂ ਇੱਕ ਆਪਣੀ ਪਰਸਨਲ, ਉਹ ਯਾਰ ਉਹਦੀ ਮੇਰੀ ਪਰਸਨਲ ਰੰਜਿਸ਼ ਆ। ਮੈਂ ਕਹਿੰਦਾ ਜਿਹੜੇ ਪੱਤਰਕਾਰ ਉਹਦੇ ਮਗਰ ਲੱਗਣ ਦੇ, ਉਹ ਵੀ ਕਿੱਡੇ ਕੁ ਸਿਆਣੇ ਯਾਰ। ਉਹਦੀ ਮੇਰੇ ਨਾਲ ਪਰਸਨਲ ਦੁਸ਼ਮਣੀ ਉਹ ਕੱਢਣ ਦੇ ਆ, ਤੁਸੀਂ ਉਹਦੇ ਮਗਰ ਲੱਗ ਗਏ ਜੀ।
ਅੱਛਾ, ਬਹੁਤ ਲੋਕ ਇਹ ਵੀ ਕਹਿੰਦੇ ਜੇ ਤੁਹਾਨੂੰ ਉਹਨਾਂ ਨੇ ਤਿੱਖੇ ਸਵਾਲ ਕੀਤੇ, ਤੁਹਾਨੂੰ ਜਿਹੜੇ ਤਰਕ ਦੇ ਨਾਲ ਜਵਾਬ ਦੇਣੇ ਚਾਹੀਦੇ ਸੀ, ਤਲਖੀ 'ਚ ਨਹੀਂ ਆਉਣਾ ਚਾਹੀਦਾ ਸੀ।
ਉਹ ਜਵਾਬ ਹੀ ਤੇ ਲਿਆ ਹੀ ਨਹੀਂ ਉਹਨੇ, ਜਵਾਬ ਹੀ ਤੇ ਦੇਣ ਲੱਗਾ ਮੈਂ ਯਾਰ।
ਹਾਂ।
ਜੋ ਅਸੀਂ ਤਾਂ ਗਰਾਊਂਡ ਲੈਵਲ ਤੇ ਕੰਮ ਕਰਨ ਦੇ ਆ, ਸਾਡੇ ਤੋਂ ਜਵਾਬ ਲੈ ਲੈ ਜਦੋਂ ਮਰਜ਼ੀ ਆ ਜੇ। ਉਹ ਆਂਦਾ ਤੂੰ ਕੌਣ ਹੁੰਨਾ, ਤੂੰ ਕੌਣ ਬੋਲਿਆ, ਤੂੰ ਕਿਉਂ ਆਇਆ? ਪੱਤਰਕਾਰ ਨੇ ਜਵਾਬ ਹੀ ਨਹੀਂ ਲਿਆ। ਜਵਾਬ ਹੀ ਦੇਣ ਲੱਗੇ।
ਅੱਛਾ, ਸਵਾਲ ਕਿਹੜਾ ਸੀਗਾ ਜੀ? ਇੱਕ ਵਾਰ ਸਵਾਲ ਜ਼ਰੂਰ ਦੱਸ ਦਿਓ।
ਸਵਾਲ ਤੇ ਇਹੋ ਹੀ ਜੀ ਵੀ ਤੁਸੀਂ ਆ ਗਏ ਜੇ ਚੋਣਾਂ ਲੜਨ, ਪਹਿਲਾਂ ਕੀ ਕੀਤਾ ਜੇ? ਪਹਿਲਾਂ ਉਹ ਜਿੱਤੇ ਜੇ।
ਚਲੋ ਤਰਕ ਦੇ ਨਾਲ ਉਹਦਾ ਜਵਾਬ ਦਿਓ ਜੀ, ਤੁਸੀਂ ਚੋਣ ਲੜਨ ਆ ਗਏ, ਪਹਿਲਾਂ ਕੀ ਕੀਤਾ ਜੀ?
ਮੈਂ ਕਹਿੰਦਾ ਵੀ ਭਗਵੰਤ ਮਾਨ ਆਇਆ, ਉਹਨੂੰ ਤੂੰ ਸਵਾਲ ਪੁੱਛਦਾ ਏ ਵੀ 4 ਲੱਖ ਬੰਦਿਆਂ ਨੇ ਵੋਟ ਪਾਈ ਆ ਤੇ ਐਮਪੀ ਨੂੰ ਛੱਡਿਆ ਕਿਉਂ ਨਹੀਂ, NSA ਕਿਉਂ ਲਾਤੀ, ਦੁਬਾਰਾ ਜੇਲ੍ਹ ਚੋਂ ਕਿਉਂ ਨਹੀਂ ਕੱਢਿਆ, ਸਾਡਾ ਐਮਪੀ ਫੰਡ ਰਿਲੀਜ਼ ਕਿਉਂ ਨਹੀਂ ਕੀਤਾ? ਇਹ ਤੇਰੇ ਸਵਾਲ ਦਾ ਜਵਾਬ ਹੀ ਜਿਹੜਾ ਤੂੰ ਆਨਾ ਤੂੰ ਆ ਗਿਆ, ਤੂੰ ਕੌਣ ਨਾ, ਉਹਦਾ ਜਵਾਬ ਦੇਣ ਲੱਗਾ ਹੀ ਮੈਂ।
ਪਰ ਜੇ ਤੁਹਾਡੇ 'ਚ ਸਹਿਣਸ਼ੀਲਤਾ ਹੁੰਦੀ, ਤੁਸੀਂ ਲਿਆਕਤ ਦੇ ਨਾਲ ਤੁਸੀਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਵਾਬ ਦੇ ਸਕਦੇ ਸੀ।
ਤੇ ਲਿਆ ਆਪਾਂ ਸਿਮਰਨ ਭਰਾ ਮੇਰੇ ਆ, ਲਿਆਕਤ ਦੇ ਨਾਲ ਮੈਂ ਕਿਹਾ ਵੀ ਅਸੀਂ ਜ਼ਮੀਨ ਪੱਧਰੀ ਕਰਾ ਹੁੰਦੇ ਆ, ਅਸੀਂ ਬੰਨ ਬੰਨਦੇ, ਤੇ ਉਹਨੇ ਅੱਗੋਂ ਮੈਨੂੰ ਕਹਿੰਦਾ ਤੂੰ ਕੌਣ ਹੁੰਨਾ?
ਮਤਲਬ ਉਹ ਲੜਨ ਦੇ ਮੂਡ 'ਚ ਹੀ ਆਇਆ ਸੀ ਜੀ ਬੰਦਾ।
ਉਹ ਯਾਰ ਪਰਸਨਲੀ ਰੰਜਿਸ਼ ਉਹਦੀ ਮੇਰੇ ਨਾਲ, ਨਫ਼ਰਤ ਰੱਖਦਾ, ਭਾਊ ਨਾਲ ਵੀ ਆ, ਮੇਰੇ ਨਾਲ ਵੀ ਆ, ਚਮਕੌਰ ਨਾਲ ਵੀ ਆ, ਪਤਾ ਨਹੀਂ ਕਾਹਦੀ ਰੰਜਿਸ਼ ਆ। ਅਸੀਂ ਤੇ ਕਦੀ ਇਹਨੂੰ ਜਾਣਦੇ ਵੀ ਨਹੀਂ, ਵੇਖਿਆ ਵੀ ਨਹੀਂ। ਇਹ ਕਿਸੇ ਉਹਨਾਂ ਹੋਰਾਂ ਦੇ ਮਗਰ ਲੱਗ ਕੇ ਸਾਡੇ ਨਾਲ ਨਫ਼ਰਤ ਰੱਖਦਾ ਵਾ। ਮੈਂ ਤੇ ਹੁਣ ਜਵਾਬ ਦੇ ਦਿੰਦਾ ਵੀ ਅਸੀਂ ਬਿਨਾਂ ਕਿਸੇ ਫੰਡ ਤੋਂ ਯਾਰ ਸੰਗਤ ਦੇ ਸਹਿਯੋਗ ਦੇ ਨਾਲ, ਸੰਗਤ ਕਰਾਉਣ ਦੀ ਆ, ਟਰੈਕਟਰ ਲੈ ਕੇ ਆਉਂਦੇ ਲੋਕੀ, ਸੰਗਤ ਬੰਨ੍ਹਦੇ ਆ, ਬੰਨ੍ਹ ਬੰਨਣ ਦੇ ਆ। ਸੋ ਵੇਖੋ ਕਰੋੜਾਂ ਦੇ ਬਜਟ ਦਾ ਇਹ ਕੰਮ ਆ, ਜਿਹੜਾ ਕੰਮ ਸੰਗਤ ਕਰ ਰਹੀ ਆ। ਤੇ ਯਾਰ ਸਰਕਾਰ ਨੂੰ ਸਵਾਲ ਪੁੱਛੋ ਨਾ, ਆਹ ਮੇਰਾ ਉਹਦੇ ਸਵਾਲ ਦਾ ਜਵਾਬ ਆ, ਤੇ ਜਵਾਬ ਲਿਆ ਹੀ ਨਹੀਂ ਜਾਂਦਾ। ਤੂੰ ਕੌਣ ਹੁੰਨਾ? ਅਸੀਂ ਤੁਸੀਂ ਚੋਣ ਲੜਨ ਆ ਗਏ ਯਾਰ, ਕਿਹੜਾ ਪੱਤਰਕਾਰ, ਕਿਹੜੀ ਪੱਤਰਕਾਰੀ ਹੈ? ਹੱਥ ਜੁੜੇ ਜੇ।
ਅੱਛਾ ਬਾਈ ਜੀ, ਚਲੋ ਆਪਾਂ ਕਿਸੇ ਪੱਤਰਕਾਰ ਦਾ ਨਾਮ ਨਹੀਂ ਲੈਂਦੇ, ਪਰ ਚਾਹ ਪਾਣੀ ਦਾ ਬੜਾ ਜ਼ਿਕਰ ਹੁੰਦਾ, ਪੱਤਰਕਾਰਾਂ ਨੂੰ ਚਾਹ ਪਾਣੀ ਨਹੀਂ ਦਿੰਦੇ ਤੁਸੀਂ?
ਚਾਹ ਪਾਣੀ ਦਾ ਬੜਾ ਜ਼ਿਕਰ ਹੁੰਦਾ ਵਾਕਿਆ ਹੀ। ਇਹਨੇ ਵੀ ਪਹਿਲਾਂ ਪਹਿਲਾਂ ਮੇਰੇ ਨਾਲ ਆਇਆ, ਦੱਸਾਂ ਗੁੱਸੇ ਕਿਉਂ ਐਡਿਟ ਕਰ ਲਈ।
ਹੁੰਦਾ ਹੈ ਨਾ?
ਇਹ ਪਹਿਲਾਂ ਆਇਆ ਇੱਕ ਦੋ ਵਾਰੀ ਪੱਤਰਕਾਰੀ, ਆਏ ਮੈਨੂੰ 1000 ਦੇ ਦੇ, ਮੈਨੂੰ 500 ਦੇ ਦੇ, ਐਡੀਟਰ ਦਾ ਖਰਚਾ ਦੇ ਦੇ, ਐਦਾਂ ਦੀਆਂ ਗੱਲਾਂ ਮਾਰੇ। ਮੈਂ ਕਿਹਾ ਪਹਿਲਾ ਪੱਤਰਕਾਰ ਵੇਖਿਆ ਗੁਰੂਆ, ਨਹੀਂ ਤੇ ਪੱਤਰਕਾਰ ਤੇ ਆਪ ਗੱਡੀ 'ਚ ਚੱਲ ਕੇ ਆਉਂਦੇ ਆ, ਉਹਨਾਂ ਦਾ ਕਿੱਤਾ ਆਪ ਕਵਰਿੰਗ ਕਰਦੇ। ਕਿਹੜਾ ਪੱਤਰਕਾਰ ਪੈਸੇ ਮੰਗਦਾ? ਕੋਈ ਨਹੀਂ ਮੰਗਦਾ। ਇਹ ਉਹ ਪੱਤਰਕਾਰ ਆ ਜਿਹੜੇ 500 ਹਜ਼ਾਰ ਵਾਲੇ ਆ ਤੇ ਆਂਦੇ ਬਾਈਕਾਟ ਕਰਨਾ। ਗੁਰੂ ਉਹ ਮਾਲਕ ਬੈਠਾ ਵਾ।
ਤਾਂ ਵਿਊ ਕਿੰਨੇ ਪੈਂਦੇ ਉਹਨਾਂ ਨੂੰ ਜੀ?
ਹੁਣੇ 50 60 ਆਪਾਂ ਕਦੀ ਚੈਨਲ ਚੂਨਲ ਨਹੀਂ ਵੇਖਿਆ। ਫੋਟੋ ਜੀ ਆਈ ਇੱਥੇ ਕਿੰਨੇ ਪਤਾ ਨਹੀਂ ਕਿੰਨੇ ਚ ਉਹ ਵਿਖਾਈ, ਉਹ ਫੋਟੋ ਇੱਥੇ ਕੱਢੀ ਸੀ।
ਹਾਂ ਹਾਂ, ਮਤਲਬ 500 ਹਜ਼ਾਰ ਰੁਪਇਆ ਤੁਹਾਡੇ ਤੋਂ ਮੰਗ ਲੈਂਦੇ ਜੀ?
ਉਹ ਪਹਿਲਾਂ ਆ ਉਹ ਆਵੇ ਫੋਟੋ ਆਈ, ਇਹ ਚਮਕੌਰ ਨੇ ਪਾਈ, ਉਹਨੇ ਨਹੀਂ ਪਾਈ। 500 ਹਜ਼ਾਰ ਕਦੀ ਵੀ ਮੈਨੂੰ ਮੈਂ ਐਡੀਟਰ ਦਾ ਖਰਚਾ ਹੋ ਜੇ, ਅਸੀਂ ਤੈਨੂੰ ਉਸ ਤੋਂ ਬਾਅਦ ਮੂੰਹ ਨਹੀਂ ਲਾਇਆ ਯਾਰ। ਮੈਂ ਪਹਿਲੀ ਵਾਰੀ ਵੇਖਿਆ ਵੀ ਇਦਾਂ ਦਾ ਪੱਤਰਕਾਰ ਜਿਹੜਾ ਪੈਸੇ ਮੰਗਦਾ। ਤੇ ਪਹਿਲਾਂ ਪਹਿਲਾਂ ਇੱਕ ਵਾਰੀ ਸਾਡੀ ਵੀਡੀਓ ਪਾਉਣ ਲੱਗਾ, ਸਾਡੇ ਬੰਦੇ ਕਿਸੇ ਨੂੰ ਕਹੀ ਜਾਵੇ ਵੀ ਰਜਿੰਦਰ ਉਹਨਾਂ ਨੂੰ ਕਹੋ ਵੀ 60,000 ਰੁਪਇਆ ਦੇ ਦਿਓ, ਮੈਂ ਵੀਡੀਓ ਡਿਲੀਟ ਕਰ ਦੂੰਗਾ।
ਦਿੰਦੇ ਨੇ ਤੁਸੀਂ ਚਾਹ ਪਾਣੀ ਪੱਤਰਕਾਰਾਂ ਨੂੰ ਜੀ? ਹੂੰ
ਉਹ ਮੈਂ ਕਿਹਾ ਜਾ ਏ ਜਾ ਪਾਲਾ ਲਾਲਾ ਜ਼ੋਰ, ਹੁਣ ਵੀ ਲਾਲੇ ਜ਼ੋਰ।
ਹੂੰ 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 ਹੂੰ
60,000 ਰੁਪਇਆ ਮੰਗਦਾ ਸੀ ਉਹ ਪੱਤਰਕਾਰ। ਜਿਹੜੇ ਜਿਹੜੇ ਮੂੰਹੋਂ 500 500 ਰੁਪਇਆ ਮੰਗਦੇ ਆ ਤੇ ਉਹ ਦੂਜੇ ਪੱਤਰਕਾਰਾਂ ਨੂੰ ਗੁੰਮਰਾਹ ਕਰਦੇ। ਉਹ ਤੁਸੀਂ ਤੁਹਾਡਾ ਲੈਵਲ ਉੱਚਾ ਵਾ, ਤੁਸੀਂ ਪੱਤਰਕਾਰੀ ਜੇ, ਤੁਹਾਡਾ ਪਵਿੱਤਰ ਕਿੱਤਾ ਵਾ, ਇਸ ਬੰਦੇ ਦੇ ਆਖੇ ਲਾ ਕੇ ਗੁੰਮਰਾਹ ਨਾ ਹੋਵੋ।
ਹੂੰ
ਇਹ ਬੰਦਾ ਵੇਖੋ ਵੀ ਇਹਦਾ ਜਿਹੜਾ ਚੈਨਲ ਆ, ਮੈਨੂੰ ਨਹੀਂ ਪਤਾ ਇਹਦਾ ਵਾ ਜਾਂ ਇਹ ਚੈਨਲ ਤੇ ਕੰਮ ਕਰਦਾ ਵਾ।
ਚਲੋ ਆਪਾਂ ਨਾਮ ਨਹੀਂ ਲੈਂਦੇ ਪਾਰਟਿਕੂਲਰ ਜੀ, ਬਿਲਕੁਲ ਉਹਨਾਂ ਦਾ ਜੋ ਹੈਗਾ ਹੈ ਨਾ ਜੀ।
ਨਹੀਂ, ਨਾਮ ਨਹੀਂ ਲਾਉਣਾ, ਨਾਮ ਨਹੀਂ ਲੈਣਾ। ਆਹ ਵੇਖੋ, ਆਹ ਵੇਖੋ ਫੋਟੋ ਪਾਈ ਇਹਨੇ, ਤਰਲੇ ਲੈ ਰਿਹਾ। 29 ਲਾਈਕ ਹੋਏ ਆ ਤੇ 15 ਕਮੈਂਟ ਹੋਏ ਆ। 29 ਲਾਈਕਾਂ ਨਾਲ 15 ਕਮੈਂਟਾਂ ਨਾਲ ਤੂੰ ਸਾਨੂੰ ਬਾਈਕਾਟ ਕਰਨ ਨੂੰ ਫਿਰਦਾ, ਕਰਦੇ ਭਾਊ ਨੂੰ ਬਾਈਕਾਟ ਕਰਨ ਨੂੰ ਫਿਰਦਾ।
ਲੋਕਾਂ ਦੇ ਦਿਲਾਂ ਚੋਂ ਬਾਈਕਾਟ ਹੋ ਜਾਊਗਾ ਤੁਹਾਡਾ ਜੀ?
ਉਹ ਮੈਂ ਨਾ ਲੋਕਾਂ ਦੇ ਸੰਗਤ ਪਿਆਰ ਕਰਦੀ ਵੀ ਰਿਹਾ, ਲੋਕਾਂ ਦੇ ਦਿਲਾਂ ਚੋਂ ਕੌਣ ਕੱਢ ਸਕਦਾ?
ਹੂੰ
ਉਹ ਮਾਲਕ ਤੋਂ ਬਿਨਾਂ ਕੋਈ ਨਹੀਂ ਕੱਢ ਸਕਦਾ। ਨਾ ਭਾਊ ਨੂੰ ਕੱਢ ਸਕਦਾ ਹੈ, ਨਾ ਸੇਵਾਦਾਰਾਂ ਨੂੰ ਕੱਢ ਸਕਦਾ। ਅਸੀਂ ਸੇਵਾ ਲੋਕਾਂ ਨੂੰ ਪਤਾ ਅਸੀਂ ਕੀ ਕੀਤਾ, ਅਸੀਂ ਨਹੀਂ ਦੱਸਣਾ, ਅਸੀਂ ਨਹੀਂ ਚਾਹੁੰਦੇ।
ਹੂੰ
ਜੇ ਸਾਡੇ ਤੋਂ ਜਵਾਬ ਲੈਣਾ ਲੈ ਲੈ ਯਾਰ, ਸ਼ਰੇਆਮ ਮੇਰਾ ਪਬਲਿਕ ਅਕਾਊਂਟ ਆ ਰਜਿੰਦਰ ਸਿੰਘ ਤਲਵੰਡੀ, ਸਾਰਾ ਕੁਝ ਉਹਦੇ ਤੇ ਪੋਸਟ ਕਰੀਦਾ ਵਾ, ਜੋ ਅਸੀਂ ਕਰਦੇ ਆ, ਜੋ ਆਉਂਦਾ ਵਾ, ਜਿੱਥੋਂ ਸੰਗਤ ਆਉਂਦੀ ਆ, ਸਾਰੀਆਂ ਵੀਡੀਓ ਅਪਲੋਡ ਕਰਦੇ।
ਹੂੰ
ਪਰ ਇਹ ਬੰਦੇ ਨੇ ਵੇਖੋ, ਪਹਿਲਾ ਪੱਤਰਕਾਰ ਆ ਜਿਹੜਾ ਜਵਾਬ ਲੈਣ ਤੋਂ ਭੱਜ ਗਿਆ। ਨਹੀਂ ਤੇ ਲੋਕੀ ਪੱਤਰਕਾਰਾਂ ਤੋਂ ਭੱਜਦੇ ਆ, ਪਰ ਇਹ ਪੱਤਰਕਾਰ ਜਵਾਬ ਲੈਣ ਤੋਂ ਭੱਜ ਗਿਆ।
ਹਾਂ
ਕਾਹਦਾ ਪੱਤਰਕਾਰ, ਕਿਆ ਪੱਤਰਕਾਰੀ ਹੈ ਯਾਰ ਵੇਖੋ।
ਹਾਂ
ਸੋ ਇਹੋ ਹੀ ਬੇਨਤੀ ਆ ਵੀ ਜੱਟਾ ਚੜ੍ਹਦੀ ਕਲਾ 'ਚ ਰਹੇ।
ਹੁਣ ਮੈਂ ਜੱਟਾ ਚੜ੍ਹਦੀ ਕਲਾ 'ਚ ਰਿਹਾ, ਇਹਦਾ ਵੀ ਪੰਗਾ ਪਾ ਸਕਦਾ। ਇਹ ਬੜੀ ਨਫ਼ਰਤ ਕਰਦੇ ਆ। ਅਸਲੀ ਜ਼ਹਿਰ ਹੀ ਆ ਵਾ, ਜਿਹੜਾ ਮੈਂ ਸ਼ਬਦ ਬੋਲਤਾ ਨਾ, ਅਸਲੀ ਜ਼ਹਿਰ ਹੀ ਇਹਨਾਂ ਨੂੰ ਇਹ ਆ। ਸੋ ਕੋਈ ਗੱਲ ਨਹੀਂ, ਗੁਰਸਿੱਖਾ ਚੜ੍ਹਦੀ ਕਲਾ 'ਚ ਰਹੇ, ਪ੍ਰੇਮ ਨਾਲ ਰਹੇ। ਸਾਡਾ ਤੇਰੇ ਨਾਲ ਵੈਰ ਨਹੀਂ ਹੈ ਤੇ ਤੇਰਾ ਜੇ ਮੇਰੇ ਨਾਲ ਕੋਈ ਵੈਰ ਹੈਗਾ ਨਾ, ਕੱਢ ਲਾ। ਮੇਰਾ ਤੇਰੇ ਨਾਲ ਕੋਈ ਵੈਰ ਨਹੀਂ, ਤੂੰ ਵੈਰ ਕੱਢ ਲਾ। ਤੇ ਬਾਕੀ ਪੱਤਰਕਾਰ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਪਿਆਰ ਆ, ਤੁਹਾਡੇ ਨਾਲ ਪ੍ਰੇਮ ਆ, ਤੁਹਾਡੇ ਨਾਲ ਦਿਲੋਂ ਸਤਿਕਾਰ ਆ, ਤੁਹਾਡਾ ਪਵਿੱਤਰ ਕੀਤਾ।
ਅੱਛਾ, ਮਾਹੌਲ ਕੀ ਕਹਿ ਰਿਹਾ, ਸਿਆਸੀ ਮਾਹੌਲ ਕੀ ਕਹਿ ਰਿਹਾ ਤਰਨਤਾਰਨ ਹਲਕੇ ਦਾ? ਸਿਆਸਤ ਵੱਲ ਨੂੰ ਆਉਂਦੇ ਆਪਾਂ। ਤੁਸੀਂ nomination ਫਾਈਲ ਕਰਨ ਗਏ ਸੀਗੇ ਭਾਈ ਮਨਦੀਪ ਸਿੰਘ ਹੋਰਾਂ ਦਾ, ਮਾਹੌਲ ਕਿਹੋ ਜਿਹਾ ਜੀ ਹੁਣ?
ਮਾਹੌਲ ਵੇਖੋ, ਮਾਹੌਲ ਡਰੇ ਪਏ ਆ ਜੀ, ਕੰਬੇ ਪਏ ਆ ਅੰਦਰੋਂ। ਮੈਂ ਨਾ ਦਿਲ ਘਟਣ ਦਿਆ ਇਹਨਾਂ ਦਾ, ਜੀ ਨੂੰ ਕੁਛ ਹੋਣ ਦਿਆ। ਮੇਰੀ ਪੋਸਟ share ਕਰੀ ਜਾਂਦੇ ਆ ਵੀ ਪਤਾ ਨਹੀਂ ਰਜਿੰਦਰ ਤਲਵੰਡੀ ਦੀ ਪੋਸਟ share ਕਰਕੇ ਵੋਟਾਂ ਘਟਾ ਦਾਂਗੇ। ਨਹੀਂ ਹੋਣਾ, ਨਹੀਂ ਕਰ ਸਕਦੇ। ਜੋ ਹੋ ਗਿਆ, ਜੋ ਪੰਥ ਨੇ ਕਰਤਾ, ਜੋ ਜਾਹੋ ਜਲਾਲ ਕਾਗਜ਼ ਭਰਨ ਵਾਲੇ ਦਿਨ ਸੀ, ਸਰੋਪੇ ਤੇਗਾਂ ਭੇਟ ਹੋਈਆਂ, ਫੁੱਲਾਂ ਦੀ ਵਰਖਾ ਹੋਈ।
ਲਾਲਚ ਦੇ ਕੇ ਸੱਦੇ ਸੀਗੇ ਬੰਦੇ ਜਾਂ ਆਪ ਮੁਹਾਰੇ ਆਏ ਸੀਗੇ?
ਮੈਂ ਨਾ ਲਾਲਚ, ਅਸੀਂ ਕਾਹਦਾ ਲਾਲਚ ਦੇ ਦਾਂਗੇ? ਕੀ ਆ ਸਾਡੇ ਕੋਲ? ਸਾਡੇ ਕੋਲ ਆ ਬੋਲ ਬਾਣੀ ਆ, ਵੀਡੀਓ ਪਾਉਂਦੇ ਆ, ਬੋਲਦੇ ਆ, ਫਤਿਹ ਬੁਲਾਉਂਦੇ ਆ, ਸੰਗਤ ਨੂੰ ਬੇਨਤੀ ਲਾਉਂਦੇ ਆ, ਇਹੋ ਕੁਝ ਆ ਸਾਡੇ ਕੋਲ। ਅਸੀਂ ਪੈਸੇ ਵੰਡਣ ਨੂੰ, ਸਾਡੇ ਕੋਲ ਸ਼ਰਾਬ ਦੀਆਂ ਬੋਤਲਾਂ, ਸਾਡੇ ਕੋਲ ਕੀ ਕੁਝ ਨਹੀਂ। ਅਸੀਂ ਪਿਆਰ ਆ ਸਾਡੇ ਕੋਲ, ਆਹ ਵਾਲਾ ਪਿਆਰ ਆ ਵੀ ਸੰਗਤ ਜੀ ਇੱਥੇ ਅੱਜ ਕਾਗਜ਼ ਭਰਨੇ ਆ, ਅੱਜ ਅਰਦਾਸ ਬੇਨਤੀ ਆ, ਅੱਜ ਰੋਡ ਸ਼ੋਅ ਆ, ਹੱਥ ਜੋੜ ਕੇ ਵੀਡੀਓ ਪਾਈਦੀ ਆ, ਮਾਣ ਸਤਿਕਾਰ ਕਾਫਲੇ ਬਣ ਜਾਂਦੇ, ਚੜ੍ਹਦੀ ਕਲਾ ਹੋ ਜਾਂਦੀ। ਤੇ ਪੱਤਰਕਾਰ ਬਾਈਕਾਟ ਕਰਨ ਨੂੰ ਫਿਰਦਾ, 29 ਲਾਈਕ ਆਏ ਆ, ਨਹੀਂ ਬੱਲਿਆ। ਜਿੰਨੀ ਦੇਰ ਉਹ ਮਾਲਕ ਦਾ ਓਟ ਆਸਰਾ ਵਾ, ਮੈਂ ਤੈਨੂੰ ਪੱਤਰਕਾਰ ਨਹੀਂ ਕਹਿੰਦਾ, ਤੇਰੇ ਵਰਗੇ ਦੁਸ਼ਮਣ, ਤੇਰੇ ਵਰਗੇ ਜਿਹੜੇ ਔਖਾ ਬੋਲਦੇ ਗੈਂਗਸਟਰ ਬੰਦੇ ਕਿੱਦਾਂ ਬਾਈਕਾਟ ਕਰ ਲੈਣਗੇ ਯਾਰ? ਚੜ੍ਹਦੀਆਂ ਕਲਾ ਰਹਿਣਗੀਆਂ, ਫਤਿਹ ਹੋਊਗੀ। ਬਹੁਤ ਬੰਦੇ ਵਿਰੋਧ ਪਾਉਂਦੇ। ਅੱਜ ਪਹਿਲੀ ਵਾਰੀ ਕੋਈ ਮੈਂ ਸਪਸ਼ਟੀਕਰਨ ਦਿੱਤਾ, ਬਸ ਆਪਣੇ ਪਿਆਰ ਕਰਨ ਵਾਲੀ ਸੰਗਤ ਕਰਕੇ, ਨਹੀਂ ਤੇ ਨਹੀਂ ਦੇਣਾ। ਸੋ ਇੰਨੀਆਂ ਬੇਨਤੀਆਂ ਵੀਰੇ, ਹੋਰ ਤੁਸੀਂ ਜੋ ਪੁੱਛਣਾ ਪੁੱਛ ਸਕਦੇ।
ਠੀਕ ਹੈ ਜੀ, ਬਿਲਕੁਲ। ਲਾਸਟ ਦੇ ਵਿੱਚ ਜਿਹੜੇ ਤਰਨਤਾਰਨ ਹਲਕੇ ਦੇ ਲੋਕ ਨੇ ਜਾਂ ਉਹ ਲੋਕ ਜਿਹੜੇ ਤੁਹਾਡੇ ਤੇ ਸਵਾਲ ਖੜੇ ਕਰਨ ਲੱਗ ਪਏ ਨੇ ਉਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀ ਭਾਈ ਰਜਿੰਦਰ ਸਿੰਘ ਤਲਵੰਡੀ ਨੂੰ ਲੈ ਕੇ ਸਵਾਲ ਜਿਹੜੇ ਲੋਕ ਖੜੇ ਕਰ ਰਹੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ ਜੀ?
ਉਹ ਜਿਹੜੇ ਲੋਕ ਤਲਵੰਡੀ ਨੂੰ ਪਿਆਰ ਕਰਦੇ ਸੀ ਨਾ, ਉਹਨਾਂ ਲੋਕਾਂ ਨੂੰ ਮੇਰੇ ਤੇ ਯਕੀਨ ਆ, ਉਹਨਾਂ ਲੋਕਾਂ ਨੂੰ ਵਿਸ਼ਵਾਸ ਆ, ਉਹ ਉਦਾਂ ਹੀ ਪਿਆਰ ਕਰਦੇ ਆ, ਉਹ ਸੰਗਤ ਉਦਾਂ ਹੀ ਪਿਆਰ ਕਰਦੀ, ਉਹ ਨਹੀਂ ਭੱਜਦੀ। ਆਵੇ ਇੱਥੇ ਖੜੇ ਨਾ ਸੰਗਤ ਹੱਥ ਖੜੇ ਕਰ ਕਰਕੇ ਜਾਂਦੀ ਹੈ, ਜਿਹੜੀ ਸੰਗਤ ਉੱਥੋਂ ਸੜਕ ਤੋਂ ਲੰਘਦੀ ਹੈ।
ਫੋਟੋਆਂ ਖਿਚਾਉਂਦੇ ਲੋਕ।
ਇਹ ਪਿਆਰ ਵੀਰੇ, ਇਹ ਭਾਗਾਂ ਵਾਲੇ, ਅਸੀਂ ਕਰਮਾਂ ਵਾਲੇ ਆ। ਫੋਟੋਆਂ ਹਰ ਕਿਸੇ ਨਾਲ ਥੋੜਾ ਕੋਈ ਖਿਚਾਉਂਦਾ। ਅਸੀਂ ਉਹ ਮਾਲਕ ਦਾ ਬੜੀ ਵਡਿਆਈ ਦਿੱਤੀ ਉਹਨੇ, ਅਸੀਂ ਇੰਨੀ ਜੋਗੇ ਨਹੀਂ।
ਅੱਛਾ, ਇੱਥੇ ਉਹ ਦੋ ਅਣਜਾਣ ਲੋਕ ਜਿਹੜੇ ਸੀਗੇ, ਉਹਨਾਂ ਨੇ ਤਾਂ ਆਪਣੇ WhatsApp ਤੇ ਸਟੇਟਸ ਵੀ ਲਾਇਆ ਹੋਇਆ ਸੀ ਤੁਹਾਡੀ ਵੀਡੀਓ ਦਾ, ਤੁਹਾਨੂੰ ਦਿਖਾਉਂਦੇ ਸੀਗੇ ਜਿਹੜੇ ਹੁਣੇ ਥੋੜੀ ਦੇਰ ਪਹਿਲਾਂ।
ਆਹੋ, ਹੁਣ ਇਹ ਮੈਨੂੰ ਵੇਖ ਕੇ ਇੱਥੋਂ ਸੜਕ ਤੋਂ ਆ ਗਏ ਮੇਰੇ ਕੋਲ, ਆਂਦੇ ਬਾਬਾ ਜੀ ਆ ਸਟੇਟਸ ਲਾਇਆ, ਫੋਟੋ ਖਿਚਾ ਕੇ ਗਏ। ਯਾਰ ਇਹ ਵਡਿਆਈ ਹਰ ਕਿਸੇ ਨੂੰ ਇਸ ਮੈਨੂੰ ਜਾਣਦੇ ਨਹੀਂ, ਇਸੇ ਵਡਿਆਈ ਤੋਂ ਜੈਲਸੀ ਕਰਦੇ ਆ, ਇਸੇ ਵਡਿਆਈ ਨੂੰ ਬਾਈਕਾਟ ਕਰਨਾ ਚਾਹੁੰਦੇ ਆ।
ਅਣਜਾਣ ਬੰਦੇ ਤੁਹਾਨੂੰ ਜਾਣਦੇ ਵੀ ਨਹੀਂ ਸੀ ਹਨਾ ਜੀ।
ਨਹੀਂ ਬੱਲਿਆ, ਨਿਤਨੇਮ ਕਰੋ, ਅਰਦਾਸ ਬੇਨਤੀ ਕਰਿਆ ਕਰੋ। ਅਸੀਂ ਤੇ ਉਹ ਕੌਮ ਦੇ ਵਾਰਸ ਆ ਜਿਹੜੀ ਕੌਮ ਆਪਣਾ ਭਲਾ ਮੰਗਣ ਤੋਂ ਪਹਿਲਾਂ ਆਂਦੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਤੇ ਯਾਰ ਉਹ ਕੌਮ ਆਪਣੇ ਬੰਦਿਆਂ ਦਾ ਬਾਈਕਾਟ, ਮੈਂ ਨਹੀਂ ਕਰਦਾ। ਮੈਂ ਕਹਿੰਦਾ ਚੜ੍ਹਦੀ ਕਲਾ 'ਚ ਰਹਿ, ਨਿਤਨੇਮ ਕਰਿਆ ਕਰ, ਰਹਿਰਾਸ ਸਾਹਿਬ ਦਾ ਪਾਠ ਕਰਿਆ ਕਰ, ਅਰਦਾਸ ਬੇਨਤੀ ਕਰਿਆ ਕਰ, ਗੁਰੂ ਘਰ ਜਾਇਆ ਕਰ, ਕਥਾ ਕੀਰਤਨ ਸੁਣ, ਤੇਰਾ ਦਿਲ ਸ਼ੁੱਧ ਹੋਵੇ, ਤੇਰਾ ਹਿਰਦਾ ਪਵਿੱਤਰ ਹੋਵੇ। ਤੇਰਾ ਕਿੱਤਾ ਬੜਾ ਪਵਿੱਤਰ ਹੈ ਜਿਹ 'ਚ ਤੂੰ ਲਾਈਨ 'ਚ ਪਿਆ ਵਾਂ, ਪਰ ਆਪਣਾ ਹਿਰਦਾ ਪਵਿੱਤਰ ਕਰ, ਜ਼ਹਿਰ ਕੱਢ ਦੇ, ਨਫ਼ਰਤ ਕੱਢ ਦੇ ਅੰਦਰੋਂ, ਚੜ੍ਹਦੀ ਕਲਾ। ਮੈਂ ਤਾਂ ਨਾਂ ਨਹੀਂ ਲਿਆ, ਇਹਨੂੰ ਪਤਾ ਲੱਗ ਜਾਣਾ।
ਠੀਕ ਹੈ ਜੀ, ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਭਾਈ ਰਜਿੰਦਰ ਸਿੰਘ ਤਲਵੰਡੀ। ਤਾਂ ਬੀਤੀ ਕੱਲ ਜਿਹੜੀ ਪੱਤਰਕਾਰਾਂ ਦੇ ਨਾਲ ਰੌਲਾ ਹੋਇਆ ਜਾਂ ਪੱਤਰਕਾਰਾਂ ਦੇ ਨਾਲ ਜਿਹੜੀ ਬਹਿਸ ਹੋਈ, ਉਸ ਦੇ ਬਾਰੇ ਇਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਪੰਜਾਬ ਦੇ ਵਿੱਚ ਚੱਲ ਰਹੀ ਪੱਤਰਕਾਰਤਾ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ ਜਾਂ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਤੁਸੀਂ ਕੀ ਚਾਹੁੰਦੇ ਹੋ ਕਿ ਕਿਹੜਾ ਉਮੀਦਵਾਰ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾਣਾ ਚਾਹੀਦਾ, ਕਿਹੜਾ ਉਮੀਦਵਾਰ ਐਮਐਲਏ ਬਣਨਾ ਚਾਹੀਦਾ, ਇਸ ਦੇ ਬਾਰੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।